ਸਾਡੇ ਚੈਨਲ ਤੇ ਹੋਰ ਨਵੀਆਂ ਤੇ ਤਾਜ਼ਾ ਨਿਊਜ਼ ਦੇਖਣ ਲਈ ਸਾਡੇ SACH TE PEHRA TV channel ਨੂੰ ਸਬਸਕ੍ਰਾਈਬ ਕਰੋ।
ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਪਾਤੜਾ ਦੀ ਸੈਂਟਰ ਹੈਡ ਟੀਚਰ ਦੀ ਅੱਜ ਸੇਵਾ ਮੁਕਤੀ ਤੇ ਕੀਤੀ ਵਿਦਾਇਗੀ ਪਾਰਟੀ, ਤੋਹਫੇ ਦੇ ਕੇ ਕੀਤਾ ਸਨਮਾਨਿਤ। ਸਰਕਾਰੀ ਸਮਾਰਟ ਸਕੂਲ ਪਾਤੜਾਂ 'ਚ ਬਤੌਰ ਸੈਂਟਰ ਹੈਡ ਟੀਚਰ ਦੇ ਤੌਰ ਤੇ ਦਲਜਿੰਦਰ ਕੌਰ 23 ਸਾਲ ਦੇ ਕਰੀਬ ਸਿੱਖਿਆ ਵਿਭਾਗ 'ਚ ਆਪਣੀਆਂ ਸੇਵਾਵਾਂ ਨਿਭਾਉਂਦੇ ਹੋਏ ਸੇਵਾ ਮੁਕਤ ਹੋ ਗਏ, ਜਿਨ੍ਹਾਂ ਦੀ ਸੇਵਾ ਮੁਕਤੀ ਮੌਕੇ ਤੇ ਸਕੂਲ ਦੇ ਸਟਾਫ ਵੱਲੋਂ ਅੱਜ 30 ਮਾਰਚ ਸ਼ਨੀਵਾਰ ਨੂੰ ਬਾਅਦ ਦੁਪਹਿਰ 2 ਵਜੇ ਇੱਕ ਵਿਦਾਇਗੀ ਪਾਰਟੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਬਲਾਕ ਸਿੱਖਿਆ ਅਫਸਰ ਪ੍ਰੇਮ ਕੁਮਾਰ ਨੇ ਸ਼ਮੂਲੀਅਤ ਕੀਤੀ।
ਸ਼੍ਰੀਮਤੀ ਦਲਜਿੰਦਰ ਕੌਰ ਅੱਜ ਆਪਣੀ 58 ਸਾਲ ਦੀ ਉਮਰ ਪੂਰੀ ਹੋਣ ਤੇ ਵਿਭਾਗੀ ਹੁਕਮਾਂ ਦੇ ਅਨੁਸਾਰ ਆਪਣੀ ਨੌਕਰੀ ਤੋਂ ਸੇਵਾਨਿਵਰਤ ਹੋ ਰਹੇ ਨੇ। ਸਾਡੇ ਨਾਲ ਭਾਵੇਂ ਉਹਨਾਂ ਨੇ ਬਹੁਤ ਥੋੜਾ ਸਮਾਂ ਸਰਵਿਸ ਕੀਤੀ ਹੈ, ਲਗਭਗ 8-9 ਕੁ ਮਹੀਨੇ, ਪਰ ਇਹਨਾਂ 8-9 ਮਹੀਨਿਆਂ ਦੇ ਵਿੱਚ ਹੀ ਉਹਨਾਂ ਨੇ ਆਪਣੇ ਸਮਰਪਣ, ਆਪਣੀ ਕਿੱਤੇ ਪ੍ਰਤੀ ਤਨਦੇਹੀ ਦੀ ਭਾਵਨਾ ਨਾਲ ਪੂਰੇ ਕਲਸਟਰ ਦਾ ਹੀ ਨਹੀਂ ਬਲਕਿ ਪੂਰੇ ਬਲਾਕ ਦਾ ਮਨ ਜਿੱਤਿਆ ਹੈ। ਆਪਣੇ ਕਲਸਟਰ ਦੇ ਵਿੱਚ ਉਹਨਾਂ ਨੇ ਬਖੂਬੀ ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤਾ ਹੈ। ਆਪਣੇ ਕਲਸਟਰ ਨੂੰ ਨਵੀਆਂ ਉਚਾਈਆਂ ਤੇ ਲੈ ਕੇ ਗਏ ਨੇ। ਜੇਕਰ ਮੈਂ ਇਸ ਸਕੂਲ ਦੀ ਗੱਲ ਕਰਾਂ ਜਿੱਥੇ ਉਹ ਬਤੌਰ ਸੀਐਸਟੀ ਜੁਆਇਨ ਕੀਤਾ ਹੈ, ਤਾਂ ਇਸ ਸਕੂਲ ਦੇ ਰਿਜ਼ਲਟ ਦੇ ਵਿੱਚ ਵੀ ਉਹਨਾਂ ਦੇ ਆਉਣ ਨਾਲ ਬਹੁਤ ਸੁਧਾਰ ਹੋਏ ਨੇ। ਮਾਣ ਮੱਤੀਆਂ ਪ੍ਰਾਪਤੀਆਂ ਉਹਨਾਂ ਦੇ ਆਉਣ ਤੋਂ ਬਾਅਦ ਇਸ ਸਕੂਲ ਨੇ ਕੀਤੀਆਂ ਨੇ। ਅਸੀਂ ਉਹਨਾਂ ਦੀ ਸੇਵਾਨਿਵਰਤੀ ਉੱਤੇ ਉਹਨਾਂ ਨੂੰ ਵਧਾਈ ਦਿੰਦੇ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਦੀ ਆਉਣ ਵਾਲੀ ਜ਼ਿੰਦਗੀ ਹੈ ਜਿਹੜੀ ਉਹ ਖੁਸ਼ੀਆਂ ਭਰਪੂਰ ਹੋਵੇ।
ਮੇਰਾ ਜਿਹੜਾ ਨਾਮ ਹੈ ਉਹ ਸ਼੍ਰੀਮਤੀ ਦਲਜਿੰਦਰ ਕੌਰ ਹੈ ਤੇ ਮੈਂ ਐਜ਼ ਏ ਸੀਐਸਟੀ ਕੰਮ ਕੀਤਾ ਹੈ ਡੀਪੀਐਸ ਮੇਨ ਪਾਤੜਾਂ ਵਿੱਚ ਤੇ ਜਿਹੜਾ ਬਲਾਕ ਸਮਾਣਾ 1। ਤੇ ਮੈਨੂੰ ਇਸ ਬਲਾਕ ਦੇ ਵਿੱਚ ਤੇ ਇਸ ਸਕੂਲ ਦੇ ਵਿੱਚ ਤੇ ਇਸ ਕਲਸਟਰ ਦੇ ਵਿੱਚ ਕੰਮ ਕਰਕੇ ਬਹੁਤ ਹੀ ਖੁਸ਼ੀ ਪ੍ਰਾਪਤ ਹੋਈ ਹੈ, ਕਿਉਂਕਿ ਮੇਰਾ ਸਾਰਾ ਸਟਾਫ, ਕਲਸਟਰ ਦਾ ਸਟਾਫ ਪਲੱਸ ਡੀਪੀਓ ਸਾਹਿਬਾਨ ਪ੍ਰੇਮ ਕੁਮਾਰ ਜੀ ਤੇ ਪਲੱਸ ਸਾਰਾ ਸਾਡਾ ਸਮਾਣਾ 1 ਦਾ ਜਿਹੜਾ ਦਫ਼ਤਰ ਦਾ ਸਟਾਫ ਹੈ, ਉਹਨਾਂ ਨੇ ਮੈਨੂੰ ਬਹੁਤ ਹੀ ਸਹਿਯੋਗ ਤੇ ਮਿਲਵਰਤਨ ਦਿੱਤਾ ਹੈ, ਜਿਸ ਕਰਕੇ ਮੈਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਇੱਥੇ ਨਹੀਂ ਆਈ। ਤੇ ਖੁਸ਼ੀ ਮੈਨੂੰ ਇਸ ਕਰਕੇ ਹੋ ਰਹੀ ਹੈ ਵੀ ਮੈਂ ਤੰਦਰੁਸਤ ਹਾਂ ਤੇ ਮੈਂ ਆਪਣੀ ਖੁਸ਼ੀ ਖੁਸ਼ੀ ਸਾਰੀ ਸਰਵਿਸ ਹੈ ਜਿਹੜੀ ਪੂਰੀ ਲਗਨ ਨਾਲ, ਪੂਰੇ ਮਨ ਨਾਲ ਪੂਰੀ ਕੀਤੀ ਹੈ। ਤੇ ਮੇਰੇ ਮਨ ਨੂੰ ਕਿਤੇ ਨਾ ਕਿਤੇ ਜਿਹੜਾ ਅੱਜ ਥੋੜ੍ਹਾ ਜਿਹਾ ਅਫਸੋਸ ਜਿਹਾ ਵੀ ਲੱਗ ਰਿਹਾ ਵੀ ਮੈਂ ਸਾਰੇ ਇੰਨੇ ਚੰਗੇ ਸਟਾਫ ਨੂੰ, ਇੰਨੇ ਚੰਗੇ ਬਲਾਕ ਨੂੰ ਤੇ ਇੰਨੇ ਚੰਗੇ ਕਲਸਟਰ ਨੂੰ ਛੱਡ ਕੇ ਜਾ ਰਹੀ ਹਾਂ। ਤੇ ਇਹ ਜਿਹੜਾ ਮੇਰੇ ਲਈ ਥੋੜ੍ਹਾ ਜਿਹਾ ਗਮਗੀਨ ਪਲ ਹੈ। ਤੇ ਬਾਕੀ ਮੇਰੀ ਜਿਹੜੀ ਸਰਵਿਸ ਹੈ ਜਾਂ ਮੇਰਾ ਸਟਾਫ ਹੈ ਜਾਂ ਮੇਰਾ ਬਲਾਕ ਹੈ, ਉਹ ਮੈਂ ਕਾਮਨਾ ਕਰਦੀ ਹਾਂ ਕਿ ਜੀਪੀਐਸ ਮੇਨ ਪਾਤੜਾਂ ਵੀ ਇਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇ ਤੇ ਇਹਨੂੰ ਪਰਮਾਤਮਾ ਤਰੱਕੀਆਂ ਬਖਸ਼ੇ, ਇਸ ਬਲਾਕ ਨੂੰ ਵੀ, ਤੇ ਜਿਹੜੇ ਸਾਡੇ ਬੀਪੀਓ ਨੇ ਪ੍ਰੇਮ ਕੁਮਾਰ ਜੀ, ਉਹਨਾਂ ਨੂੰ ਵੀ ਪਰਮਾਤਮਾ ਦੀ ਉਹ ਸੇਵਾ ਤੇ ਲੱਗੇ ਹੋਏ ਨੇ ਤੇ ਬਹੁਤ ਅੱਛੀ ਸੇਵਾ ਕਰ ਰਹੇ ਨੇ, ਉਹਨਾਂ ਨੂੰ ਵੀ ਪਰਮਾਤਮਾ ਤਰੱਕੀ ਬਖਸ਼ੇ।
ਮੈਸੇਜ ਕੀ ਹੈਗਾ ਅਧਿਆਪਕਾਂ ਹੋਰਾਂ?
ਮੈਸੇਜ ਇਹੀ ਹੈ ਵੀ ਸਾਡੇ ਬੱਚਿਆਂ ਨੂੰ ਅਸੀਂ ਪੂਰੀ ਲਗਨ ਨਾਲ ਸਿਖਾਉਂਦੇ ਰਹੀਏ ਤੇ ਪੂਰੇ ਮਨ ਨਾਲ ਅਸੀਂ ਕੰਮ ਕਰਦੇ ਰਹੀਏ। ਪਰਮਾਤਮਾ ਸਾਡਾ ਆਪਣਾ ਜਿਹੜਾ ਸਾਥ ਹੈ ਉਹ ਆਪਣੇ ਆਪ ਹੀ ਦਿੰਦਾ ਜਾਂਦਾ ਹੈ ਤੇ ਸਾਨੂੰ ਫਿਰ ਕੁਛ ਕਰਨ ਦੀ ਲੋੜ ਨਹੀਂ ਪੈਂਦੀ। ਸਾਡੇ ਘਰ ਦੇ ਵਿੱਚ ਖੁਸ਼ੀਆਂ ਆਪਣੇ ਆਪ ਹੀ ਆਉਂਦੀਆਂ ਰਹਿੰਦੀਆਂ ਨੇ ਜੇ ਅਸੀਂ ਪੂਰੀ ਲਗਨ ਤੇ ਮਿਹਨਤ ਨਾਲ ਆਪਣੀ ਜਿਹੜੀ ਸਰਵਿਸ ਹੈ ਜਾਂ ਆਪਣੇ ਕੰਮ ਨੂੰ ਦ੍ਰਿੜਤਾ ਨਾਲ ਕਰਦੇ ਰਹਾਂਗੇ।
ਮੈਡਮ ਦਲਜਿੰਦਰ ਕੌਰ ਨੇ ਸਾਡਾ ਸਕੂਲ ਹੈ ਜੋ ਐਜ਼ ਅ CHT 25 ਨਵੰਬਰ 2023 ਨੂੰ ਜੁਆਇਨ ਕੀਤਾ ਤੇ ਔਰ ਇਹ ਸਮਾਂ ਚਾਹੇ ਬਹੁਤ ਘੱਟ ਸੀ, ਪਰ ਇਸ ਸਮੇਂ ਦੇ ਵਿੱਚ ਅਸੀਂ ਮੈਡਮ ਤੋਂ ਬਹੁਤ ਜ਼ਿਆਦਾ ਕੁਝ ਸਿੱਖਿਆ ਤੇ ਮੈਡਮ ਨੇ ਸਾਨੂੰ ਹਮੇਸ਼ਾ ਹੱਲਾਸ਼ੇਰੀ ਦਿੰਦਿਆਂ ਹਰ ਕੰਮ ਅੱਗੇ ਹੋ ਕੇ ਸਾਡੇ ਤੋਂ ਕਰਵਾਇਆ ਤੇ ਸਾਨੂੰ ਸਹੀ ਨਸੀਹਤ ਦਿੱਤੀ।
ਕਿਵੇਂ ਲੱਗਦਾ ਕਿ ਜਾ ਰਹੇ ਨੇ ਅੱਜ ਉੱਪਰ ਰਿਟਾਇਰਮੈਂਟ ਲੈ ਕੇ?
ਇਹ ਸਾਡੇ ਲਈ ਬਹੁਤ ਇੱਕ ਚਲੋ ਖੁਸ਼ੀ ਦਾ ਮੌਕਾ ਹੈ ਕਿ ਉਹ ਬੇਦਾਗ ਨੌਕਰੀ ਪੂਰੀ ਕਰਕੇ ਚੱਲੇ ਆ, ਪਰ ਸਾਡੇ ਲਈ ਉਹ ਇੱਕ ਬਹੁਤ ਦੁੱਖ ਵਾਲੀ ਗੱਲ ਵੀ ਹੈ ਕਿ ਕੱਲ੍ਹ ਤੋਂ ਇਹ ਸਾਡੇ ਵਿੱਚ ਐਜ਼ ਅ CHT ਸਾਡੀ ਰਹਿਨੁਮਾਈ ਨਹੀਂ ਕਰਨਗੇ।
ਸਿੱਖਣ ਨੂੰ ਕਿੰਨਾ ਕੁਝ ਮਿਲਿਆ ਇਹਨਾਂ ਤੋਂ ਤੁਹਾਨੂੰ ਆਪਦੇ?
ਸਾਨੂੰ ਇਹਨਾਂ ਤੋਂ ਬਹੁਤ ਜ਼ਿਆਦਾ, ਅਸੀਂ ਹਰ ਇੱਕ ਸਵੇਰ ਉਡੀਕਦੇ ਹੁੰਦੇ ਸੀ ਕਿ ਸਾਡੇ ਮੈਡਮ ਆਉਣਗੇ, ਸਾਨੂੰ ਇਸ ਕੰਮ ਬਾਰੇ ਦੱਸਣਗੇ। ਅਸੀਂ ਕੱਲ੍ਹ ਵੀ ਉਹਨਾਂ ਨੂੰ ਭਰੀਆਂ ਅੱਖਾਂ ਨਾਲ ਦੇਖਾਂਗੇ ਕਿ ਸਾਡੇ ਕੋਲ ਅੱਜ ਮੈਡਮ ਆਉਣਗੇ, ਪਰ ਚਲੋ ਬਹੁਤ ਵਧੀਆ ਹੈ ਕਿ ਇਹਨਾਂ ਦੀ ਰਿਟਾਇਰਮੈਂਟ ਹੈ ਜਿਹੜੀ ਉਹ ਬੇਦਾਗ ਪੂਰੀ ਹੋ ਰਹੀ ਹੈ। Thank you.
ਸਤਿਕਾਰ ਦਲਜੀਤ ਕਾਰਗੁਜ਼ਾਰੀ ਹੈ, ਉਹਦੇ ਸਾਹਮਣੇ ਸਾਡੇ ਖੇਡਾਂ ਸੀ, ਬਲਾਕ ਸੀ, ਇਹਨਾਂ ਨੇ ਕਦੇ ਨਹੀਂ ਪਿੱਛੇ ਹਟ ਕੇ ਦੇਖਿਆ। ਇਹਨਾਂ ਨੇ ਵੱਧ ਤੋਂ ਵੱਧ ਸਕੂਲ ਦੇ ਵਿੱਚ ਬੱਚੇ ਜਿਹੜੇ ਨੇ ਦਾਖਲ ਕਰਵਾਏ, ਸਕੂਲ ਨੂੰ ਅੱਗੇ ਵਧਾਇਆ ਹੀ ਆਪਣੀ ਡਿਊਟੀ ਤੇ ਹਾਜ਼ਰ ਰਹਿੰਦੇ ਸੀ, ਸੁਚੱਜੇ ਸੀ, ਕਦੇ ਵੀ ਮੱਥੇ ਵੱਟ ਨਹੀਂ ਪਾਇਆ। 24 ਤੋਂ ਲੈ ਕੇ 25 ਸਾਲ ਦੇ ਕਰੀਬ ਇਹਨਾਂ ਨੇ ਜਿਹੜੀ ਇੱਥੇ ਡਿਊਟੀ ਪ੍ਰੀ ਪ੍ਰਾਇਮਰੀ ਦੇ ਵਿੱਚ ਕੀਤੀ। ਅਸੀਂ ਆਸ ਕਰਦੇ ਹਾਂ ਕਿ ਇਹਨਾਂ ਦੀ ਜਿਹੜੀ ਸਿਹਤ ਹੈ ਪ੍ਰਮਾਤਮਾ ਤੰਦਰੁਸਤ ਰੱਖੇ, ਇਹਨਾਂ ਦੇ ਪਰਿਵਾਰ ਨੂੰ ਖੁਸ਼ੀਆਂ ਬਖਸ਼ੇ।
ਹਾਂਜੀ, ਮੈਂ ਨਿਰਵੈਰ ਸਿੰਘ, ਹੈਡ ਟੀਚਰ, ਸਰਕਾਰੀ ਪ੍ਰਾਇਮਰੀ ਸਕੂਲ ਕਾਹਨਗੜ੍ਹ ਘਰਾਚੋਂ। ਮੈਡਮ ਨੇ ਸਾਡੇ ਕੋਲੇ 1.5 ਸਾਲ ਪਹਿਲਾਂ ਜੁਆਇਨ ਕੀਤਾ ਸੀ ਬਤੌਰ CST centre main Patran ਵਿਖੇ। ਇਹਨਾਂ ਤੋਂ ਪਹਿਲਾਂ ਜਿਹੜੀ ਕਲਸਟਰ ਇੰਚਾਰਜ ਦੀ ਜ਼ਿੰਮੇਵਾਰੀ ਸੀ, ਉਹ ਮੇਰੇ ਤੇ ਸੀ। ਮੈਡਮ ਦੇ ਆਉਣ ਨਾਲ ਜਿਹੜਾ ਹੈਗਾ ਮੈਂ ਫ੍ਰੀ ਹੋਇਆ ਤੇ ਮੈਡਮ ਨੇ ਬੜੀ ਤਨਦੇਹੀ ਨਾਲ, ਬੜੇ ਸਹੀ ਤਰੀਕੇ ਨਾਲ ਸਾਰੇ ਅਧਿਆਪਕਾਂ ਤੋਂ ਕੰਮ ਲਿਆ ਹੈ। ਦਫ਼ਤਰ ਨਾਲ ਵੀ ਇਹਨਾਂ ਦਾ ਕੋਆਪਰੇਸ਼ਨ ਬਹੁਤ ਵਧੀਆ ਰਿਹਾ ਹੈ। ਸਕੂਲਾਂ ਤੋਂ ਵੀ ਸਾਰੇ 11 ਜਿਹੜੇ ਕਲਸਟਰ ਦੇ ਸਕੂਲ ਪੈਂਦੇ ਨੇ, ਲਗਭਗ 60-65 ਟੀਚਰ ਸੀਗੇ ਜਿਨ੍ਹਾਂ ਨੂੰ ਮੈਡਮ ਨੇ ਜਿਨ੍ਹਾਂ ਤੋਂ ਕੰਮ ਲਿਆ, ਜਿਹੜੇ ਸਾਰੇ ਸਕੂਲਾਂ 'ਚ ਪੈਂਦੇ ਨੇ।
ਸੋ ਮੈਡਮ ਜੀ ਦਾ ਜਿਹੜਾ ਇਹਨਾਂ ਦਾ ਜਿਹੜਾ ਸੁਭਾਅ ਸੀ, ਉਹ ਬਹੁਤ ਵਧੀਆ ਹੈ। ਬੜੇ ਮਿੱਠ ਬੋਲੜੇ ਸੁਭਾਅ ਦੇ ਤੇ ਕੰਮ ਪ੍ਰਤੀ ਬਹੁਤ ਸੰਜੀਦਾ ਸੀ ਮੈਡਮ, ਬਹੁਤ ਸੰਜੀਦਾ ਨੇ। ਇਹਨਾਂ ਨੇ ਸਾਰਾ ਕੰਮ ਜਿਹੜਾ ਪ੍ਰੋਪਰ ਤਰੀਕੇ ਨਾਲ ਬਲਾਕ ਤੇ ਕਲਸਟਰ ਤੇ ਸਕੂਲਾਂ ਦੇ ਵਿੱਚ ਜਿਹੜਾ ਕੋਆਪਰੇਸ਼ਨ ਬਣਾ ਕੇ ਰੱਖਿਆ। ਸੋ ਮੈਡਮ ਅੱਜ ਰਿਟਾਇਰ ਹੋ ਰਹੇ ਹਨ। ਸੋ ਇਹਨਾਂ ਤੋਂ ਬਾਅਦ ਜਿਹੜਾ ਸੈਂਟਰ ਇੰਚਾਰਜ ਦਾ ਕੰਮ ਹੈ, ਉਹ ਸ਼ਾਇਦ ਫਿਰ ਮੈਨੂੰ ਕਰਨਾ ਪਵੇ। ਸੋ ਮੈਡਮ ਜੀ ਦਾ ਬਹੁਤ ਧੰਨਵਾਦ ਜੀ।
ਇਹ ਆਪ ਰਿਟਾਇਰਮੈਂਟ ਤੋਂ ਬਾਅਦ ਆਪਣੀ ਜ਼ਿੰਦਗੀ 'ਚ ਮਾਲਕ ਇਹਨਾਂ ਨੂੰ ਤੰਦਰੁਸਤੀ ਵਾਸਤੇ ਬਖਸ਼ੇ ਅਤੇ ਪਰਿਵਾਰ 'ਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਬਖਸ਼ੇ ਤੇ ਇਸੇ ਤਰ੍ਹਾਂ ਆਪਦੀ 'ਚ ਤਰੱਕੀਆਂ ਮਾਣੇ ਤੇ ਪੂਰਾ ਪਰਿਵਾਰ ਖੁਸ਼ਹਾਲ ਜੀਵਨ ਬਤੀਤ ਕਰੇ।